ਅੱਜ ਵੀ ਕਈ ਗ੍ਰੰਥੀ ਸਿੰਘ ਐਸੇ ਹਨ ਕਿ ਜਿਨ੍ਹਾਂ ਨੇ ਗੁਰੂ ਨੂੰ ਪੂਰੀ ਦੀ ਪੂਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ। ਸਾਰੀ ਜ਼ਿੰਦਗੀ ਉਹਨਾਂ ਨੇ ਆਪਣੇ ਪਰਿਵਾਰਾਂ ਦੇ ਸਮੇਤ ਗੁਰਦੁਆਰਾ ਸਾਹਿਬ ਦੇ ਅੰਦਰ ਗੁਜ਼ਾਰ ਦਿੱਤੀ। ਪਰ ਬੜੇ ਦੁੱਖ ਦੀ ਗੱਲ ਹੈ, ਕਈਆਂ ਵਿਚਾਰਿਆਂ ਦੇ ਕੋਲ ਅੱਜ ਵੀ ਆਪਣੇ ਰਹਿਣ ਵਾਸਤੇ ਆਪਣਾ ਘਰ ਨਹੀਂ ਹੈ। ਸੋ ਪਿਆਰਿਓ, ਜਿਹੜੇ ਗ੍ਰੰਥੀ ਸਿੰਘ ਪੂਰੇ ਨਗਰ ਦੀ ਸੁੱਖ ਮੰਗਦੇ ਹਨ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਵਾਲ ਹੁੰਦੇ ਹਨ, ਹਰ ਇੱਕ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦੇ ਹਨ, ਸਰਬੱਤ ਦਾ ਭਲਾ ਸਵੇਰ ਸ਼ਾਮ ਮੰਗਦੇ ਹਨ, ਉਹਨਾਂ ਗ੍ਰੰਥੀ ਸਿੰਘਾਂ ਦੀ ਹਾਲਤ ਬੜੀ ਤਰਸਯੋਗ ਹੁੰਦੀ ਹੈ। ਸੋ ਇਹ ਜਿਹੜੀ ਘਟਨਾ ਘਟੀ ਹੈ ਕਰਨਾਲ ਦੇ ਵਿੱਚ, ਇੱਕ 19 ਸਾਲਾ ਨੌਜਵਾਨ ਸੋਹਣਾ ਸੁਨੱਖਾ ਗੁਰਸਿੱਖ, ਜਿਹੜਾ ਇੰਨੀ ਗਰੀਬੀ ਸੀ ਘਰ ਦੇ ਵਿੱਚ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਵਿੱਚ ਡਿਊਟੀਆਂ ਲਾ ਕੇ ਘਰ ਦਾ ਗੁਜ਼ਾਰਾ ਕਰਦਾ ਸੀ। ਡਿਊਟੀ ਲਾ ਕੇ ਜਦੋਂ ਵਿਚਾਰਾ ਸੁੱਤਾ ਹੋਇਆ ਸੀ, ਘਰ ਦੇ ਮਕਾਨ ਦੀ ਛੱਤ ਡਿੱਗਣ ਦੇ ਨਾਲ ਉਹਦੀ ਮੌਤ ਹੋ ਗਈ। ਇਹ ਕੋਈ ਪਹਿਲੀ ਘਟਨਾ ਨਹੀਂ, ਇਹੋ ਜਿਹੀਆਂ ਘਟਨਾਵਾਂ ਅਕਸਰ ਹੀ ਵਾਪਰਦੀਆਂ ਰਹਿੰਦੀਆਂ ਹਨ, ਕਿਉਂਕਿ ਗੁਰੂ ਦੇ ਜਿਹੜੇ ਪਾਠੀ ਸਿੰਘ ਹਨ, ਗੁਰਬਾਣੀ ਪੜ੍ਹਨ ਵਾਲੇ, ਕੀਰਤਨ ਕਰਨ ਵਾਲੇ, ਗੁਰੂ ਕੇ ਕੀਰਤਨੀਏ ਹਨ, ਗੁਰੂ ਕੇ ਵਜ਼ੀਰ ਗ੍ਰੰਥੀ ਸਿੰਘ ਹਨ, ਕਈ ਵਿਚਾਰੇ ਐਸੇ ਵੀ ਲੋੜਵੰਦ ਹਨ ਜਿਨ੍ਹਾਂ ਦੀ ਹਾਲਤ ਬੜੀ ਤਰਸਯੋਗ ਹੈ, ਜਿਨ੍ਹਾਂ ਨੇ ਜੀਵਨ ਗੁਰੂ ਨੂੰ ਸਮਰਪਿਤ ਕਰ ਦਿੱਤਾ, ਜਿਹੜੇ ਸਭ ਦੀ ਸੁੱਖ ਮੰਗਦੇ ਹਨ। ਪਿਆਰਿਓ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਅੱਜ ਕੋਈ ਵੀ ਐਸਾ ਨਗਰ ਨਹੀਂ ਜਿਹਦੇ ਵਿੱਚੋਂ ਵਿਦੇਸ਼ ਦੇ ਵਿੱਚ ਕੋਈ ਪਰਿਵਾਰ ਨਾ ਗਿਆ ਹੋਵੇ। ਜੇ ਅਸੀਂ ਚਾਹੀਏ ਤਾਂ ਅਸੀਂ ਹੰਭਲਾ ਮਾਰ ਕੇ ਆਪੋ ਆਪਣੇ ਨਗਰ ਦੇ ਐਸੇ ਨੌਜਵਾਨਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਜਿਹੜੇ ਸੂਝਵਾਨ ਹਨ, ਉਹਨਾਂ ਨੂੰ ਅਸੀਂ ਸਾਂਭ ਸਕਦੇ ਹਾਂ, ਤਾਂ ਜੋ ਗੁਰਸਿੱਖੀ ਦਾ ਹੋਰ ਵੱਧ ਪ੍ਰਚਾਰ ਹੋ ਸਕੇ, ਸਾਡੀ ਸਿੱਖੀ ਗੁਰੂ ਦੀ ਜਿਹੜੀ ਹੈ ਉਹ ਹੋਰ ਚੜ੍ਹਦੀ ਕਲਾ ਦੇ ਵਿੱਚ ਜਾਏ ਤੇ ਆਪਣੇ ਪ੍ਰਚਾਰਕਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ, ਨੌਜਵਾਨ ਗੁਰਸਿੱਖਾਂ ਨੂੰ ਅਸੀਂ ਸਾਂਭ ਲਈਏ। ਇਹ ਤੇ ਬੜੀ ਗੌਰ ਕਰਨ ਵਾਲੀ ਗੱਲ ਹੈ। ਹਰ ਇੱਕ ਨਗਰ ਦੇ ਵਿੱਚ ਸਾਡਾ ਇਹ ਫਰਜ਼ ਬਣਦਾ ਹੈ ਕਿ ਆਪੋ ਆਪਣੇ ਉਹਨਾਂ ਗੁਰਸਿੱਖਾਂ ਨੂੰ ਅਸੀਂ ਜ਼ਰੂਰ ਸਾਥ ਦਈਏ, ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।